ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਦੇਖੋ, ਅੱਜ ਆਪਾਂ ਪਹੁੰਚੇ ਹਾਂ ਅੱਜ ਬਾਰੇ ਕਿਆ, ਜੋ ਕਿ ਬਾਰਡਰ ਹੁਸੈਨੀ ਵਾਲੇ। ਤੇ ਅੱਜ 31 ਅਗਸਤ ਤੇ ਸ਼ਾਮ 4 ਵਜੇ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਤੇ ਦੇਖੋ, ਪਾਣੀ ਬਹੁਤ ਜ਼ਿਆਦਾ। ਉਹ ਦੇਖੋ ਬਾਈ, ਆਪਣੇ ਹੁਸੈਨੀ ਵਾਲੇ ਬਾਰਡਰ ਦਾ ਦਰਿਆ ਵੀ ਪਾਣੀ ਬਹੁਤ ਹੀ ਤੇਜ਼ ਚੱਲ ਰਿਹਾ, ਬਹੁਤ ਜ਼ਿਆਦਾ ਤੇਜ਼ ਹਾਲੇ ਵੀ। ਤੇ ਵਿੱਚੇ ਦੇਖੋ ਮੀਂਹ ਪੈਣ ਡਿਆ, ਦੁਨੀਆ ਦਾ ਅੰਤਿਮ ਦਾ ਸਮਾਂ ਆਉਣ ਵਾਲਾ ਹੈ। ਉਹ ਦੇਖੋ ਜੀ, ਬਹੁਤ ਜ਼ਿਆਦਾ ਬਾਰਡਰ ਤੇ ਪਾਣੀ, ਬਹੁਤ ਤੇਜ਼ ਆਵਾਜ਼ ਆ ਪਾਣੀ ਦੀ, ਬਹੁਤ ਤੇਜ਼ ਆਵਾਜ਼ ਆ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਇਹ ਬਲੌਗ 'ਤੇ ਦੱਸਾਂਗੇ। ਤੇ ਸ਼ਾਮ 4 ਵਜੇ ਦੀ ਆਪਾਂ ਤੁਹਾਨੂੰ ਅਪਡੇਟ ਦੇ ਰਹੇ ਹਾਂ ਤੇ 31 ਅਗਸਤ 2025। ਤੇ ਮਿੱਤਰੋ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਹੁਣ ਦਿੰਨੇ ਆ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਉਹ ਦੇਖੋ ਮੇਰਾ ਵੀਰ, ਦਰਾਂ 'ਚ ਫੁੱਲ ਪਾਣੀ ਚੱਲਣ ਡਿਆ। ਉਹ ਦੇਖੋ ਬਾਈ, ਕਿੰਨੀ ਤੇਜ਼ ਪਾਣੀ ਆਉਣ ਡਿਆ। ਇਹ ਉਹ ਦੇਖੋ, ਤੇ ਆਹ ਦੇਖੋ ਬਾਈ ਪਾਣੀ। ਇੱਥੇ ਕੋਈ ਚੀਜ਼ ਨਹੀਂ ਬਚਣੀ ਜਿਹੜੀ ਵੀ ਵਿੱਚ ਆ ਗਈ। ਪਾਣੀ ਦਾ ਬਹੁਤ ਤੇਜ਼ ਵਹਾਅ ਚੱਲ ਰਿਹਾ ਤੇ ਰੌਲਾ ਬਹੁਤ ਜ਼ਿਆਦਾ ਪਾਣੀ ਦਾ ਚੱਲ ਰਿਹਾ। ਤੇ ਹੁਣ ਅੱਗੇ ਆਪਾਂ ਜਾਣਕਾਰੀ ਤੁਹਾਨੂੰ, ਅੱਗੇ ਚੱਲਦੇ ਹਾਂ, ਇਦਾਂ ਵੀਡੀਓ ਨਾਲ ਬਣੇ ਰਹੋ। ਦੇਖੋ ਵੀਰ ਜੀ, ਉਹ ਮੂਹਰੇ ਆਪਣੇ ਇੰਡੀਆ ਵਾਲੇ ਦਾ ਗੇਟ ਤੇ ਪਰੇ ਪਾਕਿਸਤਾਨ ਦਾ ਗੇਟ ਆ। ਤੇ ਕੋਲ ਜਾ ਕੇ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦਿੰਦੇ ਆ। ਆਹ ਵੇਖੋ ਜੀ। ਦੇਖੋ ਮਿੱਤਰੋ, ਜਿੱਥੇ ਆਪਣਾ ਝੰਡਾ ਚੜ੍ਹਦਾ ਆਪਣੇ ਹੁਸੈਨੀ ਵਾਲੇ ਬਾਰਡਰ ਤੇ, ਉਹ ਦੇਖੋ ਮਿੱਤਰੋ, ਤਾਰਾਂ ਕਿੰਨੀਆਂ ਡੁੱਬੀਆਂ ਪਈਆਂ। ਬਹੁਤ ਹੀ ਜ਼ਿਆਦਾ, ਘੱਟ ਤੋਂ ਘੱਟ 10-10 ਫੁੱਟ ਪਾਣੀ ਹੋ ਗਿਆ ਹੁਸੈਨੀ ਵਾਲੇ ਜਿੱਥੇ ਬਾਰਡਰ ਤੇ ਜਿੱਥੇ ਝੰਡਾ ਚੜ੍ਹਦਾ, ਸਾਰਾ ਸਟੇਡੀਅਮ ਡੁੱਬ ਗਿਆ। ਦੇਖੋ ਮਿੱਤਰੋ, ਬਹੁਤ ਹੀ ਜ਼ਿਆਦਾ ਬਾਰਿਸ਼ ਦਾ ਜੋ ਕਿ ਹੜ੍ਹ ਚੱਲ ਰਿਹਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਵੀਡੀਓ ਸਕਿਪ ਨਾ ਕਰਿਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਲਓ ਮਿੱਤਰੋ ਜੀ, ਆਪਾਂ ਵੇਖੋ ਅੱਗੇ ਆਏ ਹਾਂ ਪੁਲ ਤੇ। ਆਹ ਦੇਖੋ ਅਗਲਾ ਦਰਿਆ ਤੇ ਪਿੰਡ ਦਾ ਬਹੁਤ ਜ਼ਿਆਦਾ ਤੇਜ਼ ਵਹਾਅ ਚੱਲ ਰਿਹਾ। ਤੇ ਉੱਧਰ ਵੀ ਨਾਲ ਦੀ ਨਾਲ ਜੇਸੀਬੀਆਂ ਲੱਗੀਆਂ ਹੋਈਆਂ ਵੀ ਪੁਲ ਟੁੱਟ ਨਾ ਜੇ। ਤੇ ਆਹ ਦੇਖੋ, ਬਹੁਤ ਬੁਰਾ ਹਾਲ ਹੋਇਆ ਪਿਆ ਪੁਲ ਵੀ ਦਾ ਜੋ ਵੀ। ਦੇਖੋ ਮਿੱਤਰੋ, ਪੁਲ ਵੀ ਟੁੱਟਣ ਦਾ ਸੰਭਾਵਨਾ। ਦੇਖੋ, ਹਜੇ ਹੋਰ ਅੱਗੇ ਚੱਲਦੇ ਹਾਂ ਆਪਾਂ। ਤੇ ਆਹ ਵੇਖੋ, ਆਮ ਜਨਤਾ ਜਿਹੜੀ ਵੀ ਖੜ੍ਹੀ ਆ ਆਪਣੇ, ਜਿਹੜੀ ਵੀ ਘਰਾਂ ਤੋਂ ਬਾਹਰ ਸਾਰੇ ਜੋ ਜੋ ਵੀ। ਮਿੱਤਰੋ ਜੀ ਦੇਖੋ, ਤੇ ਆਮ ਜਨਤਾ ਜਿਹੜੀ ਵੀ ਆਈ ਆ, ਕੋਈ ਆ ਪ੍ਰਸ਼ਾਸਨ ਵੇਖ ਕੇ ਮੁੜ ਜਾਂਦਾ ਸਾਰੇ।
ਜੋ ਵੀ ਪੰਜਾਬ ਸਰਕਾਰ, ਜੋ ਵੀ ਗੱਡੀ ਤੇ ਲਿਖਿਆ ਹੋਇਆ, ਇਹਨਾਂ ਦਾ ਕੋਈ ਬਸ ਦੇਖ ਕੇ ਮੁੜ ਜਾਂਦੇ ਆ, ਕੋਈ ਇਹ ਪ੍ਰਬੰਧ ਨਹੀਂ ਕਰਦੇ ਕੋਈ ਵੀ ਜਨਤਾ ਲਈ। ਬਹੁਤ ਜਨਤਾ ਦਾ ਔਖਾ ਹੋਇਆ ਪਿਆ, ਬਹੁਤ ਜ਼ਿਆਦਾ। ਆਹ ਦੇਖੋ ਗੱਡੀ ਕਿੰਨੀ ਲਿਬੜੀ ਹੋਈ, ਵੇਖੋ। ਆਹ ਦੇਖੋ ਮਿੱਤਰੋ, ਪਾਣੀ ਲੋਕਾਂ ਦੇ ਝੋਨਿਆਂ ਦੇ ਵਿੱਚ ਡੁੱਬਿਆ ਪਿਆ। ਤੇ ਇੱਧਰ ਦੇਖੋ, ਆਹ ਦੇਖੋ ਝੋਨੇ, ਹਾਲੇ ਪਾਣੀ ਆਈ ਜਾ ਰਿਹਾ, ਆਈ ਜਾ ਰਿਹਾ, ਕੋਈ ਘਟਣ ਦਾ ਨਾਂ ਨਹੀਂ ਲੈ ਰਿਹਾ। ਤੇ ਪ੍ਰਸ਼ਾਸਨ ਦਾ ਕੁਛ ਵੀ ਨਹੀਂ ਕਰ ਰਹੀ ਜੋ ਵੀ ਜਨਤਾ ਲਈ। ਤੇ ਦੇਖੋ ਆਮ ਜਨਤਾ ਲੰਗਰ ਲੈ ਕੇ ਆਈਆਂ ਜੋ ਵੀ, ਉਹ ਦੇਖੋ ਜੀ, ਆਮ ਜਨਤਾ ਵੇਖੋ ਜੀ, ਵੇਖੋ ਜੀ, ਕੇਲੇ, ਜੋ ਕਿ ਆਪਣੇ ਸੇਵਾਦਾਰ ਲੰਗਰ ਲੈ ਕੇ ਆਏ ਆ।
ਕੇਲਿਆਂ ਦਾ ਲੰਗਰ ਹੈ। ਖਾਣੇ ਕੇਲੇ?
ਦੇਖੋ ਮਿੱਤਰੋ, ਜੋ ਕਿ ਸਾਰੇ ਵੀਡੀਓ ਬਣਾ ਕੇ ਚੱਲ ਜਾਂਦੇ ਆ, ਸਹੀ ਗੱਲ ਕੋਈ ਦੱਸਦਾ ਨਹੀਂ ਪ੍ਰਸ਼ਾਸਨ। ਦੇਖੋ ਜੀ, ਗੇੜਾ ਮਾਰ ਕੇ ਸਭ ਦੇਖ ਦੁਖ ਕੇ ਚੱਲ ਜਾਂਦੇ ਆ ਸਾਰੇ, ਤੇ ਆਮ ਜਨਤਾ ਵਿਚਾਰੀ ਵੇਖੋ ਘਰਾਂ ਦੇ ਬੁਰੇ ਹਾਲ ਹੋਏ ਪਏ ਆ। ਦੇਖੋ ਬਾਈ, ਬਹੁਤ ਜ਼ਿਆਦਾ ਦੁਨੀਆ ਦਾ ਮਾੜਾ ਸਮਾਂ ਚੱਲ ਰਿਹਾ। ਤੇ ਪਾਣੀ ਦੇਖੋ ਉੱਤੋਂ ਦੀ ਕ੍ਰੋਸ ਹੋ ਰਿਹਾ, ਤੁਹਾਨੂੰ ਸੜਕ ਦਿਖਾਉਂਦੇ ਆ ਇੱਥੋਂ ਦੀ। ਆਹ ਵੇਖੋ ਜੀ, ਆਪਣੇ ਸੜਕ ਤੇ ਜੋ ਵੀ ਪਾਣੀ ਕ੍ਰੋਸਿੰਗ ਹੋ ਰਿਹਾ ਦਰਿਆ ਦਾ, ਉਹ ਚੈੱਕ ਕਰੋ ਜੀ। ਉਹ ਦੇਖੋ ਜੀ, ਇੱਧਰ ਪਾਣੀ ਤੋਂ ਫੁੱਲ ਚੱਲ ਰਿਹਾ। ਵੇਖੋ ਪਾਣੀ ਸੜਕ ਤੋਂ ਇੱਧਰ, ਲੋਕੀ ਬਹੁਤ ਪਰੇਸ਼ਾਨ ਹੋ ਰਹੇ ਆ ਪਿੰਡਾਂ ਤੋਂ ਲੰਘਣ ਨੂੰ। ਉਹ ਦੇਖੋ ਜੀ, ਬਹੁਤ ਜ਼ਿਆਦਾ ਜੀ, ਪਾਣੀ ਬਹੁਤ ਜ਼ਿਆਦਾ ਤੇਜ਼ ਵਹਾਓ ਆ ਰਿਹਾ ਪਿੰਡਾਂ ਦੇ ਵਿੱਚ। ਉਹ ਦੇਖੋ ਬਾਈ, ਤੇ ਜੋ ਕਿ ਮੋਟਰਸਾਈਕਲ ਲੰਘਦੇ ਆ, ਤੁਰ ਤੁਰ ਕੇ ਅਗਰ ਚੈੱਕ ਕਰਕੇ ਜਾ ਰਿਹਾ, ਟੋਏ ਬਹੁਤ ਜ਼ਿਆਦੇ ਆ। ਉਹ ਦੇਖੋ, ਦੇਖੋ ਜੀ, ਬਹੁਤ ਜ਼ਿਆਦਾ ਪਾਣੀ ਆ ਬਹੁਤ। ਉਹ ਦੇਖੋ ਮਿੱਤਰੋ, ਇਹਨਾਂ ਨੇ ਬੇੜੀ ਵੀ ਰੱਖੀ ਆ, ਜੋ ਵੀ ਖਤਰੇ ਦਾ ਕੰਮ ਮੈਟਰ ਆਉਂਦਾ, ਆਪਣਾ ਬੇੜੀ ਦਾ ਯੂਜ਼ ਹੁੰਦਾ। ਕੋਈ ਵੀ ਆਮ ਜਨਤਾ ਇੱਧਰੋਂ ਆਪਾਂ ਨੂੰ ਕੋਈ ਪਿੰਡ ਚੋਂ ਆ ਜਿਹੜੀ ਪਿੰਡ ਚੋਂ ਕੱਢਣੀ ਪੈ ਸਕਦੀ ਆ। ਤੇ ਘਰਾਂ ਦੇ ਵਿੱਚ ਉਹ ਦੇਖੋ ਜੀ, ਪਾਣੀ ਘਰਾਂ ਦੇ ਬਿਲਕੁਲ ਅੰਦਰ ਜਾ ਚੁੱਕਿਆ ਘਰਾਂ ਦੇ। ਦੇਖੋ ਬਾਈ, ਤੇ ਪਾਣੀ ਦਾ ਬਹਾਓ ਬਹੁਤ ਤੇਜ਼ ਆ। ਉਹ ਦੇਖੋ ਜੀ, ਤੇ ਉਹ ਦੇਖੋ ਬਾਈ, ਆਪਣੀ ਜਿਹੜੀ ਸੇਵਾ ਲੈ ਕੇ ਟਰਾਲੀਆਂ ਜਾ ਰਹੀਆਂ। ਉਹ ਦੇਖੋ ਬਾਈ, ਪਾਣੀ ਦੇ ਵਿੱਚ ਬਾਈ, ਬਾਈ ਬਿਨਾਂ ਪਰਵਾਹ ਕੀਤੀ ਆਵਦੀ ਸੇਵਾਦਾਰ ਹੀ ਬਸ ਸੇਵਾ ਕਰ ਰਿਹਾ ਜਨਤਾ ਦੀ, ਆਮ ਜਨਤਾ ਦੀ। ਬਾਕੀ ਪ੍ਰਸ਼ਾਸਨ ਕੋਈ ਵੀ ਨਹੀਂ ਪਹੁੰਚ ਰਿਹਾ ਇੱਥੇ। ਉਹ ਦੇਖੋ ਜੀ। ਉਹ ਮਿੱਤਰੋ ਜੀ, ਆਪਾਂ ਵੀਰਾ ਇੱਧਰ ਵੇਖੀਂ ਵੀਰੇ, ਵੀਰੇ ਇੱਧਰ, ਪਾਣੀ ਬਹੁਤ ਜ਼ਿਆਦਾ ਨਾ, ਪਾਣੀ ਖਿੱਚੀ ਜਾਂਦਾ ਤੇ ਆਪਾਂ ਵਿੱਚ ਆਏ ਆ। ਦੇਖੋ ਮਿੱਤਰੋ, ਉਹ ਦੇਖੋ, ਦੇਖੋ ਮਿੱਤਰੋ, ਬਹੁਤ ਤੇਜ਼ ਪਾਣੀ ਦਾ ਵਹਾਅ। ਮਿੱਤਰੋ, ਆਪਾਂ ਕੰਮ ਹੈਗਾ ਰਿਕਸੀ ਕਰ ਹੀ ਲਿਆ, ਬਾਕੀ ਆਪਾਂ ਕਿਹਾ ਹੁਣ ਦੇਖ ਆਈਏ ਅੱਗੇ। ਤਾਂ ਦੇਖੋ ਮੋਟਰਸਾਈਕਲ ਦਾ ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ, ਬਹੁਤ ਜ਼ਿਆਦਾ। ਓ ਵੀਰੇ, ਬਹੁਤ ਤੇਜ਼ ਆ, ਇੱਥੇ ਟੋਇਆ ਜੇ, ਧਿਆਨ ਨਾਲ। ਦੇਖੋ ਬਾਈ, ਆਪਾਂ ਹੁਣ ਆਏ ਆ ਅੱਗੇ ਪੁਲ ਤੇ, ਜੋ ਪਿੰਡ ਤੇ ਪੁਲ ਦਰਿਆ ਚੱਲਦਾ, ਇੰਨਾ ਕੁ ਦਰਿਆ। ਬਾਕੀ ਇੱਧਰ ਪਾਣੀ ਦੇਖੋ ਬਹੁਤ ਜ਼ਿਆਦਾ। ਇੱਧਰ ਦੇਖੋ ਬਾਈ, ਟਰੈਕਟਰ ਖਿੱਚ ਕੇ ਲਿਜਾਣਾ ਪੈਂਦਾ ਤਾਂ ਨਿਕਲਦਾ ਬਾਈ। ਇੱਧਰ ਦੇਖਿਆ ਜੀ, ਪਾਣੀ ਦਾ ਬਹੁਤ ਤੇਜ਼ ਚੱਲ ਰਿਹਾ, ਬਹੁਤ ਤੇਜ਼। ਆਪਾਂ ਮਸੇ ਲੰਘ ਕੇ ਆਏ ਵਿੱਚੋਂ ਪਾਣੀ ਦੇ ਇੱਧਰ। ਉਹ ਦੇਖੋ ਮਿੱਤਰੋ। ਬਾਈ, ਉਹ ਦੇਖੋ ਟਰੈਕਟਰ ਨੂੰ ਬਾਈ। ਬਾਈ ਦੇਖੋ ਕਿੰਨਾ ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ। ਉਹ ਦੇਖੋ ਮੋੜੀ ਮੋਟਰਸਾਈਕਲ ਕਿੰਨਾ ਬੰਦ ਹੋ ਗਿਆ ਜੀ।
ਉਹ ਮਾਮਾ ਮੋਟਰਸਾਈਕਲ ਡੁੱਬ ਗਿਆ।
ਉਹ ਦੇਖੋ। ਦੇਖੋ। ਹੋ ਗਈ ਟੋਏ ਦੇ ਵਿੱਚ ਪਤਾ ਨਹੀਂ ਲੱਗਦਾ, ਬਹੁਤ ਤੇਜ਼ ਕਹਿੰਦੇ ਪਾਣੀ ਬਹੁਤ ਹੋਰ ਵੱਧ ਗਿਆ, ਬਹੁਤ ਤੇਜ਼, ਬਹੁਤ ਤੇਜ਼ ਵੱਧ ਗਿਆ ਪਾਣੀ, ਬਹੁਤ ਤੇਜ਼ ਹੋ ਗਿਆ ਪਾਣੀ ਦਾ ਵਹਾਅ। ਦੇਖੋ ਬਾਈ, ਚਲੋ ਹੋਰ ਬਹੁਤ ਵੱਧ ਗਿਆ। ਆਹ ਦੇਖੋ ਜੀ।
ਤੇ ਇਹਨੂੰ ਪਾਕਿਸਤਾਨ
ਤੇ ਜਨਤਾ ਬਹੁਤ ਪਰੇਸ਼ਾਨ ਹੋ ਰਹੀ ਆ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਪਰੇਸ਼ਾਨ ਹੋ ਰਹੀ ਆ।
ਇਹ ਆ ਪਾਕਿਸਤਾਨ ਨੂੰ ਜਾਂਦਾ ਪਿਆ ਪਾਣੀ, ਹਨਾ?
ਦੇਖੋ।
ਹਨਾ ਬਾਈ, ਉਧਰ ਨਹੀਂ ਜਾਂਦਾ ਪਿਆ ਨਾ?
ਤੇ ਬੱਦਲ ਵੀ ਬਹੁਤ ਤੇਜ਼ ਹੋ ਗਿਆ, ਬਾਰਿਸ਼ ਵੀ ਵਿੱਚੇ ਚੱਲੀ ਜਾਂਦੀ ਆ, ਹਨੇਰੀ ਵੀ ਬਹੁਤ ਜ਼ਿਆਦਾ। ਪ੍ਰਸ਼ਾਸਨ ਦੇਖੋ ਜੀ। ਦੇਖੋ ਜੀ, ਉੱਧਰ ਦੇਖੋ ਜੀ, ਆਪਣੀ ਬੇੜੀ ਤੇ ਜੋ ਵੀ ਜਨਤਾ ਨੂੰ ਕੱਢ ਕੇ ਲੈ ਕੇ ਆ ਰਿਹਾ। ਉਹ ਦੇਖੋ ਜੀ, ਜੋ ਵੀ ਪਿੰਡਾਂ ਵਿੱਚ ਪਾਣੀ ਦਾ ਤੇਜ਼ ਵਹਾਅ ਚੱਲ ਰਿਹਾ, ਬਹੁਤ ਜ਼ਿਆਦਾ ਤੇਜ਼ ਹੋ ਗਿਆ। ਸਿਰਫ 10 ਮਿੰਟਾਂ ਦੇ ਵਿੱਚ ਵਿੱਚ ਬਹੁਤ ਤੇਜ਼ ਪਾਣੀ ਹੋ ਗਿਆ। ਉਹ ਦੇਖੋ ਜੀ, ਦੇਖੋ ਬੇੜੀਆਂ ਤੇ ਕੱਢਿਆ ਜਾ ਰਿਹਾ ਕਿ ਪਾਣੀ ਦਾ ਵਹਾਅ ਵਧਿਆ। ਉਹ ਦੇਖੋ ਮਿੱਤਰੋ, ਬੇੜੀਆਂ ਤਿਆਰ ਕੀਤੀਆਂ, ਜੋ ਵੀ ਕਹਿੰਦੇ ਜੋ ਵੀ ਪਰੇਸ਼ਾਨੀ ਹੋਰ ਆਉਂਦੀ ਆ, ਆਪਾਂ ਤੋਰਾਂਗੇ ਬੇੜੀਆਂ। ਉਹ ਦੇਖੋ ਪਾਣੀ ਵੇਖੋ ਬਹੁਤ ਜ਼ਿਆਦਾ ਇੱਥੇ ਡੂੰਘਾ ਸੀ ਤੇ ਬੇੜੀ 'ਚ ਜ਼ਿਆਦਾ ਜਣੇ ਕਾਰਨ ਬੇੜੀ ਦਾ ਡੁੱਬਣ ਦਾ ਸੰਭਾਵਨਾ ਬਣ ਰਹੀ ਆ। ਉਹ ਦੇਖੋ, ਉਹ ਦੇਖੋ ਬਾਈ, ਬਹੁਤ ਡੂੰਘਾ ਪਾਣੀ ਆ, ਬਹੁਤ ਡੂੰਘਾ ਪਾਣੀ ਆ ਬਾਈ। ਆਮ ਜਨਤਾ ਬਹੁਤ ਪਰੇਸ਼ਾਨ ਹੋ ਰਹੀ ਆ ਬਾਈ ਜੀ। ਉਹ ਦੇਖੋ ਬਾਈ, ਬੇੜੀਆਂ ਤੇ ਵੀ ਦੇਖੋ ਬਾਈ, ਬੇੜੀ ਤੇ ਬਹੁਤ ਜ਼ਿਆਦਾ, ਬੇੜੀ ਤੇ ਬਹੁਤ ਜ਼ਿਆਦਾ। ਤੇ ਆਪਣੇ ਇੱਧਰ ਜੋ ਵੀ ਸੰਗਤ ਆ ਰਹੀ ਆ, ਸਾਰਾ ਸਮਾਨ ਲੈ ਲੂ ਕੇ। ਉਹ ਦੇਖੋ ਬੇੜੀ, ਇੱਧਰ ਰੋਕੀ, ਇੱਧਰ ਰੋਕੀ। ਤੇ ਆਹ ਲੰਗਰ ਆ ਰਿਹਾ ਜੋ ਵੀ ਟਰਾਲੀਆਂ ਤੇ। ਦੇਖੋ ਬਾਈ, ਆਪਣੀਆਂ ਮੱਝਾਂ, ਗਾਵਾਂ, ਜੋ ਵੀ ਆਮ ਜਨਤਾ ਦਾ। ਇੱਧਰ ਦੇਖੋ ਬਾਈ।
ਵਾਹਿਗੁਰੂ ਦੇ ਜੈਕਾਰੇ ਛੱਡਦੇ ਹੋਏ ਕਹਿੰਦੇ ਆਪਾਂ ਪਹੁੰਚ ਆਏ ਆ। ਬਹੁਤ ਮੁਸ਼ਕਲ ਪਿੰਡ 'ਚ ਪਹੁੰਚ ਕੇ ਆਏ ਆ, ਬਹੁਤ ਮੁਸ਼ਕਲ। ਬੇੜੀਆਂ ਤੇ ਆਏ ਆ ਬੰਦੇ, ਦੇਖੋ ਪਹੁੰਚ ਗਏ ਮਸੇ ਬਾਈ। ਦੇਖੋ ਬਾਈ, ਬਹੁਤ ਮੁਸ਼ਕਲ ਪਹੁੰਚਿਆ ਬੇੜੀ ਤੇ। ਦੇਖੋ ਬਾਈ, ਤੇ ਹੁਣ ਫਿਰ ਉਹ ਪਿੰਡੋਂ ਕੋਈ ਇੱਧਰ ਵੀ। ਤੇ ਪਾਣੀ ਦਾ ਬਹੁਤ ਤੇਜ਼ ਵਹਾਅ ਪੈ ਰਿਹਾ ਤੇ ਅੱਗੇ ਨਾਲੋਂ ਸਿਰਫ ਅੱਧੇ ਘੰਟੇ ਦੇ ਵਿੱਚ ਵਿੱਚ ਬਹੁਤ ਤੇਜ਼ ਪਾਣੀ ਹੋ ਗਿਆ, ਬਹੁਤ ਤੇਜ਼ ਪਾਣੀ। ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਇੱਥੋਂ ਪੁੱਛਿਆ ਸੀ ਆਪਾਂ ਵੀਰ ਨੂੰ, ਕਹਿੰਦੇ ਪਾਣੀ ਬਹੁਤ ਤੇਜ਼ ਹੋ ਗਿਆ। ਪਿੰਡ ਵਿੱਚ ਪਾਣੀ ਆ ਚੁੱਕਿਆ, ਜੋ ਕਿ ਪਾਣੀ ਵਧਿਆ ਸੀ ਤੇ ਸੜਕ ਗਈ ਸੀ ਟੁੱਟ, ਤੇ ਇਹਨਾਂ ਨੇ ਜੋ ਵੀ ਆਮ ਜਨਤਾ ਨੂੰ ਕੱਢਣ ਲਈ ਆਪਣੇ ਖੰਭੇ ਲਗਾਤੇ ਆ ਕਿ ਕੋਈ ਬੰਦੇ ਨਿਕਲ ਸਕਣ, ਤੇ ਸੜਕ ਤਾਂ ਬਿਲਕੁਲ ਹੀ ਜਮਾਂ ਟੁੱਟ ਗਈ ਇੱਥੋਂ। ਤੇ ਆਹ ਵੀ ਹੁਣ ਸਾਰਾ ਏਰੀਆ ਭਰੀਚਣ ਜਾ ਰਿਹਾ ਤੇ ਉਹ ਆਮ ਜਨਤਾ ਟਰਾਲੀਆਂ ਤੇ ਜੋ ਵੀ ਆ ਰਹੀ ਆ, ਉਹ ਦੇਖੋ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ ਲੋਕਾਂ ਦਾ। ਤੇ ਪਾਣੀ ਦਾ ਸਿਰਫ ਅੱਧੇ ਘੰਟੇ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਪਾਣੀ ਤੇਜ਼ ਹੋ ਗਿਆ, ਵੱਧ ਚੁੱਕਿਆ, ਕਹਿੰਦੇ ਬਹੁਤ ਤੇਜ਼ ਪਾਣੀ ਵੱਧ ਚੁੱਕਿਆ ਹੁਣ ਪਾਣੀ ਦਾ ਵਹਾਅ। ਦੇਖੋ ਬਾਈ, ਕੁਦਰਤ ਦੇ ਵੀ ਰੰਗ, ਬਹੁਤ ਜ਼ਿਆਦਾ ਬੱਦਲ ਵੀ ਆ ਰਿਹਾ, ਮੀਂਹ ਫੁੱਲ ਪੈਣ ਦੀ ਸੰਭਾਵਨਾ, ਹਨੇਰੀ ਵੀ ਬਹੁਤ ਚੱਲ ਪਈ ਆ, ਬਹੁਤ ਜ਼ਿਆਦਾ ਹਨੇਰ ਚੱਲ ਪਿਆ ਮਿੱਤਰੋ। ਦੇਖੋ ਦੇਖੋ ਜੀ, ਪਾਣੀ ਬਹੁਤ ਤੇਜ਼ ਚੱਲ ਰਿਹਾ। ਬਈ ਆਪਾਂ ਵੀ ਮੋਟਰਸਾਈਕਲ ਤੇ ਚੱਲੇ ਆ। ਬਹੁਤ ਜ਼ਿਆਦਾ ਪਾਣੀ ਬਹੁਤ ਤੇਜ਼ ਹੋ ਚੁੱਕਿਆ, ਸੜਕਾਂ ਸਭ ਟੁੱਟ ਗਈਆਂ। ਉਹ ਦੇਖੋ ਸਭ ਵਿਚਾਰੇ ਆਮ ਜਨਤਾ। ਆਹ ਦੇਖੋ ਬਾਈ, ਬਹੁਤ ਪਾਣੀ ਪਾਣੀ ਹੋ ਗਿਆ ਤੇ ਜੋ ਵੀ ਲੋਕ ਆਪ ਸਾਰਾ ਸਾਰਾ ਸਮਾਨ ਕੱਢ ਕੱਢ ਲੈ ਕੇ ਜਾ ਰਹੇ ਆ ਆਪਦੇ ਘਰਾਂ ਚੋਂ, ਉਹ ਵੇ ਸਿਰਾਂ ਤੇ ਚੱਕੀਆਂ। ਦੇਖੋ ਬਾਈ, ਬਹੁਤ ਤੇਜ਼ ਪਾਣੀ ਚੱਲ ਰਿਹਾ ਬਾਈ। ਉਹ ਦੇਖੋ ਝੋਨਿਆਂ ਦੇ ਬਰਾਬਰ ਹੋ ਗਿਆ ਪਾਣੀ ਬਾਈ। ਪਾਣੀ ਕਹਿੰਦੇ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਹੁਣ। ਦੇਖੋ ਬਾਈ, ਬਹੁਤ ਜ਼ਿਆਦਾ ਆਮ ਜਨਤਾ ਪਰੇਸ਼ਾਨ ਹੁੰਦੀ ਹੋਈ ਤੇ ਲੋਕਾਂ ਦੀਆਂ ਘਰਾਂ ਦੇ ਵਿੱਚ ਦੇਖੋ ਬਾਈ, ਦੇਖੋ ਬਾਈ, ਬਹੁਤ ਤੇਜ਼ ਪਾਣੀ ਚੱਲ ਰਿਹਾ। ਉਹ ਵੇਖੋ ਬਾਈ, ਪਾਣੀ ਹੈ ਹੀ ਬੜਾ ਤੇਜ਼ ਆ ਨਾ, ਬਹੁਤ ਤੇਜ਼ ਪਾਣੀ ਆ। ਤੇ ਲੋਕਾਂ ਨੇ ਦੇਖੋ ਆਪਦੇ ਆਪਦੇ ਘਰਾਂ 'ਚ ਕਿੱਦਾਂ ਲਾਏ ਆ ਬੰਨ੍ਹ। ਤੇ ਉਹ ਦੇਖੋ ਘਰ ਕਿੰਨੇ ਕਿੰਨੇ ਨੀਵੇਂ ਆ ਤੇ ਪਾਣੀ ਨਾ ਆ ਸਕੇ ਤੇ ਸੜਕ ਤੇ ਪਾਣੀ, ਬਹੁਤ ਤੇਜ਼ ਪਾਣੀ। ਲੋਕਾਂ ਦੀਆਂ ਕੋਠੀਆਂ ਤੇ ਵੇਖੋ ਬਹੁਤ ਡਰ ਪਿਆ ਪਿਆ, ਲੋਕ ਬੈਠੇ ਆ।
ਪਾਣੀ ਹੋਇਆ ਪਿਆ ਕਹਿੰਦੇ।
ਕੰਮ ਬਹੁਤ ਔਖਾ ਹੋਇਆ ਪਿਆ। ਇੱਧਰ ਦੇਖੋ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ ਪਾਣੀ। ਆਹ ਦੇਖੋ ਦੋ ਦੋ ਘਰਾਂ 'ਚ ਅੰਕਲ ਅੰਕਲ ਹੀ ਖੜੇ ਆ। ਪਾਣੀ ਤਾਂ ਤੇਜ਼ ਹੋਇਆ ਨਾ ਬਾਈ ਜੀ? ਹਾਂ, ਬਾਈ ਜੀ ਕਹਿ ਰਹੇ ਬਹੁਤ ਤੇਜ਼ ਪਾਣੀ ਵਧਿਆ ਤੇ ਬਹੁਤ ਹੀ ਜ਼ਿਆਦਾ ਪਾਣੀ। ਆਹ ਦੇਖੋ ਜੀ, ਲੋਕਾਂ ਦਾ ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ, ਬਹੁਤ ਹੀ ਜ਼ਿਆਦਾ ਲੋਕਾਂ ਦਾ ਔਖਾ ਹੋਇਆ ਪਿਆ। ਉਹ ਦੇਖੋ ਬਾਈ, ਤੇ ਬੱਦਲ ਜੀ। ਆਪਾਂ ਹੁਣ ਆਏ ਆ ਲੰਗਰ ਲੈ ਕੇ ਟਰਾਲੀ ਵਿੱਚ ਬਾਈ। ਉਹ ਦੇਖੋ ਬਾਈ।
ਚਲੋ ਬਾਈ।
ਦੇਖੋ ਜੀ, ਆਪਣੀ ਹੁਣ ਸੰਗਤ ਚੱਲੀ ਆ ਸੇਵਾ ਲੈ ਕੇ। ਦੇਖੋ ਜੀ, ਇਦਾਂ ਕਰਕੇ ਆਪਾਂ ਜਾ ਰਹੇ ਹਾਂ। ਪਾਣੀ ਬਹੁਤ ਤੇਜ਼ ਚੱਲ ਰਿਹਾ ਇੱਧਰ ਝੋਨੇ 'ਚ।
ਉਹ ਬਚ ਜੂਗਾ ਉਹ ਵੀ। ਚਲੋ ਤੋਂ ਲੰਘ ਗਿਆ, ਉਹ ਖਤਮ।
ਬਹੁਤ ਤੇਜ਼ ਪਾਣੀ, ਆਪਾਂ ਲੰਗਰ ਲੈ ਕੇ ਚੱਲੇ ਆ। ਬਹੁਤ ਜ਼ਿਆਦਾ ਪਾਣੀ ਦਾ ਤੇਜ਼ ਆ। ਦੇਖੋ ਜੀ, ਬਹੁਤ ਤੇਜ਼ ਪਾਣੀ ਦਾ ਇੱਥੋਂ, ਬਹੁਤ ਤੇਜ਼ ਆ ਬਾਈ। ਉਹ ਦੇਖੋ ਟਾਇਰ ਲੱਗੇ। ਇੱਧਰੋਂ ਆ ਰਿਹਾ, ਬਹੁਤ ਤੇਜ਼ ਆ ਰਿਹਾ ਪਾਣੀ। ਬਹੁਤ ਤੇਜ਼ ਆ ਰਿਹਾ ਪਾਣੀ ਵੀਰੇ, ਬਹੁਤ ਤੇਜ਼ ਆ। ਦੇਖੋ ਜੀ, ਬਹੁਤ ਜ਼ਿਆਦਾ ਪਾਣੀ।
ਅੱਗੋਂ ਨਾਲ ਨਾਲ ਜਾਣਾ ਪੈਣਾ ਇੱਥੋਂ ਕਿਤੇ।
ਪਾਣੀ ਦੇਖੋ ਕਿੰਨਾ ਤੇਜ਼ ਚੱਲ ਰਿਹਾ ਬਾਈ। ਤੇ ਆਪਾਂ ਪਿੰਡ ਲਾਸਟ ਤੇ ਪਹੁੰਚ ਗਏ ਬਾਰਡਰ ਤੇ, ਹੁਸੈਨੀ ਵਾਲਾ ਲਾਸਟ ਪਿੰਡ ਦਾ ਨਾਮ ਪਤਾ ਨਹੀਂ ਕੀ ਆ। ਉੱਥੇ ਲਾਸਟ ਪਿੰਡ 'ਚ ਬਹੁਤ ਜ਼ਿਆਦਾ ਪਾਣੀ ਆਇਆ ਪਿਆ ਮਿੱਤਰੋ। ਉਹ ਦੇਖੋ, ਘਰ ਸਾਰੇ ਡੁੱਬੇ ਪਏ ਆ। ਘਰਾਂ 'ਚ ਸਿਰਫ ਦੋ ਦੋ ਜਣੇ ਆ ਜੋ ਕਿ ਘਰ ਦੇ, ਬਾਕੀ ਸਾਰੀ ਫੈਮਿਲੀ ਬਾਹਰ ਕੱਢਤੀ ਆ ਬੇੜੀ ਰਾਹੀਂ ਸਾਰਿਆਂ ਨੇ। ਤੇ ਟਰਾਲੀ ਆਪਾਂ ਆਪਦੇ ਖਤਰੇ ਤੇ ਲੈ ਕੇ ਜਾ ਰਹੇ ਹਾਂ। ਇੱਧਰ ਕੋਈ ਪ੍ਰਸ਼ਾਸਨ ਨੇ ਕੁਛ ਨਹੀਂ ਭੇਜਿਆ, ਕੁਛ ਵੀ ਨਹੀਂ ਵਿਚਾਰਿਆਂ ਨੂੰ। ਇੱਧਰ ਸਿਰਫ ਇੱਕ ਟਰਾਲੀ ਆਈ ਆ ਸਵੇਰ ਦੀ ਤੇ ਇੱਕ ਦੂਜੀ ਆ ਚੱਲੀ ਆ ਆਪਣੇ ਵਾਲੀ। ਤੇ ਉਹ ਦੇਖੋ ਮਿੱਤਰੋ, ਬਹੁਤ ਜ਼ਿਆਦਾ ਪਾਣੀ ਦਾ ਤੇਜ਼ ਵਹਾਅ ਚੱਲ ਰਿਹਾ ਵਾ। ਉਹ ਦੇਖੋ, ਬੰਨ ਟੁੱਟਿਆ ਬਾਈ, ਬੰਨ ਟੁੱਟ ਗਿਆ ਬਾਈ।
ਉਹ ਵੀ ਉਧਰ ਵੀ ਆਇਆ।
ਤੇ ਲੋ ਮਿੱਤਰੋ ਜੀ, ਆਪਾਂ ਲਾਸਟ ਪਿੰਡ ਬਾਰਡਰ ਦਾ ਟੈਂਡੀ ਵਾਲਾ, ਇੱਥੇ ਆਪਾਂ ਲੰਗਰ ਲੈ ਕੇ ਹੁਣ ਪਹੁੰਚੇ ਹਾਂ। ਹੌਲੀ ਹੌਲੀ ਆਏ ਹਾਂ, ਪਾਣੀ ਦਾ ਬਹੁਤ ਤੇਜ਼ ਤੇਜ਼ ਸੀ, ਤਾਂ ਕਰਕੇ ਪਿੰਡ 'ਚ ਹੁਣ ਆਪਾਂ ਲੰਗਰ ਦਿੱਤਾ। ਤੇ ਇੱਧਰ ਹੁਣ ਫੇਰ ਆਪਾਂ ਜਾਣਾ, ਪਾਣੀ ਬਹੁਤ ਜ਼ਿਆਦਾ ਅੱਗੇ। ਉਹ ਦੇਖੋ, ਹੁਣ ਆਪਾਂ ਟੈਂਡੀ ਵਾਲੇ ਚੋਂ ਹੁਣ ਚੱਲੇ ਹਾਂ ਆਪਣੇ ਟਰੈਕਟਰ ਤੇ, ਪਿੰਡ ਚੱਲਦੇ ਹਾਂ ਤੇ ਲੰਗਰ ਆਪਾਂ ਸਾਰਾ ਦਿੱਤਾ ਵਰਤਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਆਹ ਦੇਖੋ ਜੀ, ਪਾਣੀ ਕਿੰਨਾ ਤੇਜ਼ ਚੱਲ ਰਿਹਾ। ਆਪਾਂ ਹੁਣ ਚੱਲੇ ਆਂ ਘਰ ਨੂੰ। ਦੇਖੋ ਮਿੱਤਰੋ, ਪਾਣੀ ਦਾ ਤੇਜ਼, ਬਹੁਤ ਜ਼ਿਆਦਾ ਪਾਣੀ ਤੇਜ਼ ਆ। ਆਹ ਦੇਖੋ।
ਤੇ ਹੁਣ ਮਿਲਦੇ ਹਾਂ ਘਰੇ ਜਾ ਕੇ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਗਾਂਹ ਤੋਂ ਗਾਂਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਹੁਣ ਮਿਲਦੇ ਹਾਂ ਨੈਕਸਟ ਵਲੌਗ 'ਚ।